ਲੈ ਵੀ ਦੋਸਤੋ, ਜਿਹੜੇ ਮੁੰਡੇ ਕੁੜੀ ਦਾ ਕੰਮ ਫੇਸ ਦੀਆਂ ਪ੍ਰੋਬਲਮਾਂ ਕਰਕੇ ਵਿਆਹ ਵਾਲਾ ਕੰਮ ਅੜਿਆ ਪਿਆ, ਉਹ ਆਹ ਸਾਬਣ ਕੱਢੂਗੀ। ਕਿਉਂ ਬਾਈ ਜੀ?
ਬਿਲਕੁਲ ਬਾਈ ਜੀ, ਇਹ ਮੰਨ ਕੇ ਚੱਲੋ ਵੀ ਜਾਦੂ ਦੀ ਟਿੱਕੀ ਹੋਈ ਆ, ਸਾਬਣ ਦੀ ਟਿੱਕੀ ਨਹੀਂ।
ਠੀਕ ਹੈ ਜੀ।
ਠੀਕ ਹੈ, ਤੁਹਾਡੇ ਚਿਹਰੇ ਦੇ ਉੱਤੇ ਦਾਗ ਧੱਬੇ, ਫਿਣਸੀਆਂ, ਐਂਟੀ ਬੈਕਟੀਰੀਆ ਬਾਈ, ਹਲਦੀ ਸਾਰੇ ਜਾਣਦੇ ਆਪਾਂ। ਇਹਦੇ ਵਿੱਚ ਬੇਸਣ ਦਾ ਆਟਾ ਵੀ ਪਾਇਆ ਜਾਂਦਾ ਤੇ ਹਲਦੀ ਵੀ ਪਾਈ ਜਾਂਦੀ ਹੈ। ਪਿਓਰ ਹਲਦੀ, ਕੋਈ ਰੰਗ ਨਹੀਂ ਮੇਰੇ ਮਿੱਤਰੋ।
ਠੀਕ ਆ।
ਠੀਕ ਆ, ਪਿਓਰਿਟੀ ਆ ਜਮਾ। ਅੱਜ ਤੁਸੀਂ ਅੱਕੇ ਪਿਓ, ਕੈਂਸਰ ਦੀਆਂ ਪ੍ਰੋਬਲਮਾਂ, ਸਕਿਨ ਦੀਆਂ ਪ੍ਰੋਬਲਮਾਂ ਬਾਈ ਆਪਣੇ ਕੈਮੀਕਲ ਨਾਲ ਨਾ ਹੁੰਦੀਆਂ ਨੇ, ਠੀਕ ਹੈ। ਪਰ ਇਹ ਸਾਬਣ ਹੈ ਨਾ ਬਾਈ, ਪੂਰੀ ਸਚਾਈ ਦੇ ਨਾਲ ਕਹਿੰਦੇ ਆ, ਪੂਰੀ ਪਿਓਰਿਟੀ ਆ। ਹਲਦੀ ਬੇਸਣ ਦੀ ਸਾਬਣ ਬਣੀ ਆ ਇਹ ਤੇ ਟਮਾਟਰ ਦੀ। ਤੁਸੀਂ ਇੱਕ ਵਾਰੀ ਵਰਤੋ, ਸਾਰੀਆਂ ਸਮੱਸਿਆ ਨੂੰ ਭਜਾਓ ਤੇ ਰੰਗ ਗੋਰਾ ਕਰੋ।
ਲੈ ਵੀ ਜਿਹੜੇ ਮੁੰਡੇ ਕੁੜੀ ਨੇ ਇਹ ਸਾਬਣ ਵਰਤ ਲਈ, ਵਿਚੋਲੇ ਭੱਜ ਭੱਜ ਕੇ ਘਰੇ ਆਉਣਗੇ ਤੁਹਾਡੇ ਵੀ ਇਹਦਾ ਵਿਆਹ ਕਰੀਏ ਪਹਿਲਾਂ ਤਾਂ।
ਬਿਲਕੁਲ ਬਾਈ ਜੀ, ਕਿਉਂਕਿ ਜ਼ਿਆਦਾਤਰ ਮੁੰਡੇ ਮੇਰੇ ਵਰਗੇ।